ਇੱਥੇ ਅੱਜ ਐਨਐਚਐਮ ਵੱਲੋਂ ਹੀ ਸਾਰੇ ਜਿਹੜੇ ਯੂਨੀਅਨ ਕੈਡਰਸ ਆ, ਉਹ ਸਾਰੇ ਇਕੱਠੇ ਹੋਏ ਆ, ਕਿਉਂਕਿ ਦੇਖੋ, ਸਰਕਾਰਾਂ ਬਣਾਉਣ ਵਾਲੇ ਵੀ ਮੁਲਾਜ਼ਮ ਹੀ ਹੁੰਦੇ ਆ। ਜਦੋਂ ਮੁਲਾਜ਼ਮਾਂ ਦੀਆਂ ਸਭ ਤੋਂ ਪਹਿਲਾਂ ਵੋਟਾਂ ਪੈਂਦੀਆਂ, ਉੱਥੋਂ ਹੀ ਡਿਕਲੇਅਰ ਹੋ ਜਾਂਦਾ ਕਿਹੜੀ ਸਰਕਾਰ ਜਿਹੜੀ ਉਹ ਬਣੇਗੀ। ਤੇ ਜਿਹੜੀਆਂ ਸਰਕਾਰਾਂ ਨੇ ਜਦੋਂ ਬਣ ਜਾਂਦੀਆਂ ਤੇ ਉਹ ਮੁਲਾਜ਼ਮਾਂ ਨੂੰ ਜਿਹੜੇ ਆ ਉਹ ਕੀੜੇ ਮਕੌੜੇ ਸਮਝ ਕੇ ਤੇ ਭੁੱਲ ਜਾਂਦੀਆਂ ਵਾ। ਇਹ ਸਰਕਾਰਾਂ ਵਾਸਤੇ ਬੜੀ ਮਾੜੀ ਗੱਲ ਆ। ਤਿੰਨ ਸਾਲ ਹੋ ਗਏ ਨੇ ਸੀਐਮ ਸਾਹਿਬ ਨੂੰ ਬਣਿਆ, ਅੱਜ ਤੱਕ ਉਹਨਾਂ ਨੇ ਐਨਐਚਐਮ ਬਾਰੇ ਇੱਕ ਵੀ ਚੀਜ਼ ਜਿਹੜੀ ਉਹ ਚੰਗੀ ਨਹੀਂ ਸੋਚੀ। ਮਲਾਨ ਸਾਡੇ ਬਹੁਤ ਸਾਰੇ ਮੁੱਦੇ ਨੇ, ਜਿੱਦਾਂ ਤਨਖਾਹਾਂ ਵਧਾਉਣ ਨੂੰ ਲੈ ਕੇ ਜਾਂ ਛੁੱਟੀਆਂ ਨੂੰ ਲੈ ਕੇ, ਬਹੁਤ ਸਾਰੀ ਜਿਹੜੀਆਂ ਫੈਸਿਲਿਟੀਜ਼ ਨੇ, ਜਿਹੜੀਆਂ ਫੀਮੇਲ ਵਰਕਰਸ ਨੇ ਐਨਐਚਐਮ ਦੀ, ਉਹਨਾਂ ਨੂੰ ਕੋ- ਬਹੁਤ ਘੱਟ ਫੈਸਿਲਿਟੀਜ਼ ਜਿਹੜੀ ਉਹ ਮਿਲਦੀਆਂ। ਇਸ ਤੋਂ ਇਲਾਵਾ ਕੋਈ ਇਹ ਸਾਡਾ ਇਨਕਰੀਮੈਂਟ ਪ੍ਰੋਪਰ ਨਹੀਂ ਲਾਉਂਦੇ ਹੈਗੇ, ਤਨਖਾਹਾਂ ਜਿਹੜੀਆਂ ਉਹ ਟਾਈਮ ਨਾਲ ਨਹੀਂ ਪਾਉਂਦੇ ਹੈਗੇ, ਵੀਹ ਪੱਚੀ ਤੋਂ ਬਾਅਦ ਤਨਖਾਹਾਂ ਪੈਂਦੀਆਂ ਨੇ। ਜਿਹੜੇ ਸਾਰੇ ਰੂਲ ਰੈਗੂਲੇਸ਼ਨਸ ਨੇ ਜੋ ਰੈਗੂਲਰ ਜਿਹੜੇ EMPLOYEES ਨੇ ਉਹਨਾਂ ਵਾਸਤੇ ਨੇ, ਉਹ ਜਿਹੜੇ ਉਹ ਸਾਨੂੰ ਜਿਹੜੇ ਨਹੀਂ ਦਿੱਤੇ ਜਾਂਦੇ। ਕੰਮ ਜਿਹੜਾ ਉਹ ਰੈਗੂਲਰ ਵਾਲੇ ਤੋਂ ਜਿਹੜਾ ਡਬਲ ਸਾਡੇ ਕੋਲੋਂ ਲਿਆ ਜਾਂਦਾ। ਜਿੱਥੇ ਰੈਗੂਲਰ ਵਾਲੇ ਨਾ ਕਰ ਦਿੰਦੇ ਆ, ਉੱਥੇ ਐਨਐਚਐਮ ਵਾਲੇ ਜਿਹੜੇ ਕੈ- ਅ, ਹੈਗੇ ਨੇ EMPLOYEES, ਉਹਨਾਂ ਨੂੰ ਅੱਗੇ ਕਰ ਦਿੱਤਾ ਜਾਂਦਾ। ਚਾਹੇ ਉਹ ਫਲੱਡ ਟਾਈਮ ਆ, ਚਾਹੇ ਉਹ ਕਰੋਨਾ ਟਾਈਮ ਆ, ਉਹਦੇ ਵਿੱਚ ਜਿਹੜਾ ਸਾਡੇ ਜਿਹੜੇ EMPLOYEE ਸੀ ਉਹ ਅੱਗੇ ਹੋਏ ਸੀ। ਕਈਆਂ ਦੀ ਕੋਵਿਡ ਕਰਕੇ ਡੈਥ ਵੀ ਹੋਈ, ਉਹਦੇ ਵਾਸਤੇ ਵੀ ਸਰਕਾਰ ਨੇ ਉਹਨਾਂ ਨੂੰ ਕੋਈ ਵੀ ਮਦਦ ਜਿਹੜੀ ਉਹ ਨਹੀਂ ਦਿੱਤੀ।
ਅੱਜ ਜਿਹੜਾ ਪੂਰੇ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਕੰਮ ਤੁਹਾਡੇ ਵੱਲੋਂ ਬੰਦ ਕੀਤਾ ਗਿਆ।
ਹਾਂ, ਅੱਜ ਜਿਹੜਾ ਵਾ ਸਾਡੀ ਸਾਰੇ ਮਤਲਬ ਜਿੰਨੀ ਵੀ ਯੂਨੀਅਨਸ ਕੈਡਰਸ ਇਕੱਠੇ ਹੋਏ ਨੇ, ਉਹਨਾਂ ਨੇ ਅੱਜ ਜਿਹੜਾ ਆਨਲਾਈਨ ਤੇ ਆਫਲਾਈਨ ਜਿਹੜਾ ਕੰਮ ਆ ਉਹ ਬੰਦ ਕੀਤਾ। ਅਗਰ ਸਰਕਾਰ ਦੀਆਂ ਅਜੇ ਵੀ ਅੱਖਾਂ ਨਾ ਖੁੱਲੀਆਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਦਾਂ ਹੀ ਕੰਮ ਜਿਹੜਾ ਲਗਾਤਾਰ ਬੰਦ ਰੱਖਾਂਗੇ।
ਇਹ ਕੰਮ ਕਿੰਨੇ ਦਿਨ ਤੱਕ ਬੰਦ ਰਹੂਗਾ?
ਅੱਜ ਤੇ ਬੰਦ ਹੈ, ਕੱਲ੍ਹ ਅਸੀਂ ਕੰਮ ਤੇ ਜਾਵਾਂਗੇ। ਪਰਸੋਂ ਸਾਡੀ ਲੁਧਿਆਣੇ ਵੱਡੀ ਰੈਲੀ ਹੈ ਵੱਡੇ ਪੱਧਰ ਤੇ, ਉੱਥੇ ਬਾਕੀ ਫਾਈਨਲ ਡਿਸਾਈਡ ਕਰਾਂਗੇ ਕਿ ਅੱਗੇ ਅਸੀਂ ਕੰਮ ਕਰਨਾ ਕਿ ਨਹੀਂ ਕਰਨਾ।
ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਹੁਣ ਕੀ ਕੀਤਾ ਜਾ ਰਿਹਾ ਤੁਹਾਡੇ ਨੂੰ?
ਅਸੀਂ ਇਹੀ ਹੈ ਸਾਰਿਆਂ ਨੂੰ ਕਰ ਰਹੇ ਹਾਂ ਅਪੀਲ ਸਾਰੇ ਕੈਡਰਸ ਨੂੰ ਕਿ ਪਰਸੋਂ ਜਿਹੜਾ ਲੁਧਿਆਣੇ ਹੀ ਹੁੰਮ ਹੁਮਾ ਕੇ ਪਹੁੰਚੀਏ, ਉੱਥੇ ਪਹੁੰਚ ਕੇ ਤੇ ਉੱਥੇ ਪਹੁੰਚ ਕੇ ਤੇ ਆਪਣਾ ਜਿਹੜਾ ਹੀ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਅਸੀਂ ਜਿੰਨਾ ਮਨਾ ਸਕਦੇ ਹਾਂ ਮਨਾ ਕੇ ਤੇ ਅਸੀਂ ਸਾਰਾ ਕਵਰ ਅਪ ਕਰਨ ਦੀ ਕੋਸ਼ਿਸ਼ ਕਰਾਂਗੇ।
ਪੁਤਲਾ ਵੀ ਜਲਾਇਆ ਜਾ ਰਿਹਾ।
ਹਾਂਜੀ, ਅੱਜ ਅਸੀਂ CM ਮਾਨ ਸਾਹਿਬ ਦਾ ਜਿਹੜਾ ਉਹ ਪੁਤਲਾ ਵੀ ਸਾੜ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਉਹ ਕਰਾਂਗੇ।
ਸੋ ਦੇਖੋ, ਮੇਰਾ ਨਾਮ ਡਾਕਟਰ ਸੁਨੀਲ ਤਰਗੋਤਰਾ ਹੈ। ਅੱਜ ਇੱਥੇ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਆ ਸਮੂਹ ਮੁਲਾਜ਼ਮ ਇਕੱਠੇ ਹੋਏ ਆ। ਦੇਖੋ, ਸਮੇਂ-ਸਮੇਂ ਸਿਰ ਸਰਕਾਰਾਂ ਬਦਲੀਆਂ, ਲੇਕਿਨ ਨੈਸ਼ਨਲ ਹੈਲਥ ਦੇ ਜਿਹੜੇ ਹੈਲਥ ਮਿਸ਼ਨ ਦੇ ਮੁਲਾਜ਼ਮ ਆ, ਉਹਨਾਂ ਦੇ ਪੱਲੇ ਜਿਹੜਾ ਆ ਉਹ ਕੱਖ ਨਹੀਂ ਪਿਆ। ਜਦੋਂ Congress ਦਾ ਸਮਾਂ ਸੀਗਾ, Congress ਸਰਕਾਰ ਦੇ ਵੇਲੇ ਆਪਾਂ ਜਦੋਂ ਰੈਲੀਆਂ ਕੱਢੀਆਂ, ਉਸ ਰੈਲੀਆਂ ਦੇ ਵਿੱਚ ਜਿਹੜੇ ਅੱਜ ਦੇ ਮੌਜੂਦਾ ਮੰਤਰੀ ਮੀਤ ਹੇਅਰ ਜੀ, ਆਪਣੇ ਜਿਹੜੇ ਆ ਫਾਈਨੈਂਸ ਮਿਨਿਸਟਰ ਆ ਹਰਪਾਲ ਚੀਮਾ ਜੀ, ਅਨਮੋਲ ਗਗਨ ਮਾਨ ਜੀ, ਉਹ ਸਾਡੀਆਂ ਰੈਲੀਆਂ ਦੇ ਵਿੱਚ ਬੈਠ ਕੇ ਇਹ ਵਾਅਦਾ ਕਰਕੇ ਗਏ ਕਿ ਜਿਸ ਦਿਨ ਸਾਡੀ ਸਰਕਾਰ ਬਣ ਗਈ, ਪਹਿਲੇ ਦਿਨ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਨੂੰ ਜਿਹੜਾ ਆ ਉਹ ਪੱਕਾ ਕਰਾਂਗੇ। ਉਹਨਾਂ ਸਾਰੀਆਂ ਉਹਨਾਂ ਦੀਆਂ ਬਾਈਟਾਂ ਜਾਂ ਜਿਹੜੀ ਸਾਡੇ ਕੋਲ ਬੈਠ ਕੇ ਵਾਅਦੇ ਕਰਕੇ ਗਏ, ਸਾਡੇ ਕੋਲ ਪ੍ਰੂਫ ਉਹਦੇ ਮੌਜੂਦ ਆ।
ਲੇਕਿਨ ਹਾਲਾਤ ਦੇਖੋ ਕਿ ਤਿੰਨ ਸਾਲ ਦਾ ਸਮਾਂ ਹੋ ਗਿਆ Aam Admy Party ਦੀ ਸਰਕਾਰ ਨੂੰ ਬਣੇ, ਲੇਕਿਨ ਤਿੰਨਾਂ ਸਾਲਾਂ ਦੇ ਵਿੱਚ ਤਿੰਨ ਰੁਪਏ ਦਾ ਫਾਇਦਾ ਵੀ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਨੂੰ ਨਹੀਂ ਦਿੱਤਾ। ਪੱਕੇ ਕਰਨ ਦੀ ਤੇ ਗੱਲ ਬਹੁਤ ਦੂਰ ਆ। ਦੂਜੀ ਗੱਲ, ਪੁਰਾਣੀਆਂ ਸਰਕਾਰਾਂ ਫਿਰ ਮੈਂ ਕਹਿੰਦਾ ਇਹਨਾਂ ਨਾਲੋਂ ਚੰਗੀਆਂ ਸੀਗੀਆਂ, ਉਹਨਾਂ ਨੂੰ ਥੋੜੀ ਸਮਝ ਸੀਗੀ, ਕੋਈ ਨਿੱਕ ਛੁੱਕ ਥੋੜਾ ਜਿਹਾ ਨੈਸ਼ਨਲ ਹੈਲਥ ਮਿਸ਼ਨ ਦੇ ਪੱਲੇ ਪੈ ਜਾਂਦਾ ਸੀ, ਚਾਹੇ ਉਹ ਪਰਸੈਂਟੇਜ ਦਿੰਦੇ ਸੀ, ਸੈਲਰੀਆਂ ਵਧਾਉਂਦੇ ਸੀ। ਲੇਕਿਨ ਆਮ ਆਦਮੀ ਦੀ ਆਪਣੀ Congress ਸਰਕਾਰ ਹੋਵੇ ਜਾਂ ਅਕਾਲੀਆਂ ਦੀ ਸਰਕਾਰ ਹੋਵੇ, ਹਰ ਸਰਕਾਰ ਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਨੂੰ ਜਿਹੜਾ ਆ ਤਨਖਾਹਾਂ ਦੇ ਵਿੱਚ ਵਾਧੇ ਮਿਲੇ ਆ। ਲੇਕਿਨ ਆਪਾਂ ਤੇ ਇਸ ਧੋਖੇ 'ਚ ਮਾਰੇ ਗਏ, ਸਾਨੂੰ ਇਹ ਲਾਲਚ ਦਿੱਤਾ ਗਿਆ ਕਿ ਆਪਾਂ ਤੁਹਾਨੂੰ ਪੱਕੇ ਕਰ ਦਾਂਗੇ, ਤਾਂ ਆਪਾਂ ਸੋਚਿਆ ਵੀ ਵਾਧੇ ਕਿਉਂ ਲੈਣੇ ਆ, ਆਪਾਂ ਤੇ ਹੁਣ ਪੱਕੇ ਹੋਣਾ ਹੈ। ਤੇ ਜਦੋਂ ਨੈਸ਼ ਆਪਣੀ ਜਿਹੜੀ ਆ ਸਰਕਾਰ Aam Admy Party ਦੀ ਆ ਗਈ, ਪੱਕੇ ਤੇ ਛੱਡੋ, ਇਹਨਾਂ ਨੇ ਇੱਕ ਰੁਪਏ ਦਾ ਫਾਇਦਾ ਜਿਹੜਾ ਆ ਉਹ ਸਾਨੂੰ ਨਹੀਂ ਕੀਤਾ।
ਕਿੰਨੇ ਮੁਲਾਜ਼ਮ ਨੇ ਟੋਟਲ ਜਿਹੜੇ ਪੰਜਾਬ ਦੇ?
ਸਰ, ਪੂਰੇ ਪੰਜਾਬ ਦੇ ਵਿੱਚ ਲਗਭਗ ਪਚਾਨਵੇਂ ਸੌ ਦੇ ਨੀਅਰ ਅਬਾਊਟ ਮੁਲਾਜ਼ਮ ਹੈ ਤੇ ਪੰਜ ਸੌ ਦੇ ਲਾਗੇ ਚਾਗੇ ਜਿਹੜਾ ਹੈ ਆਪਣੇ Gurdaspur ਦੇ ਵਿੱਚ ਮੁਲਾਜ਼ਮ ਹੈ। ਹੁਣ ਸਾਡਾ ਜਿਹੜਾ ਪ੍ਰੋਗਰਾਮ ਹੈ, ਜਥੇਬੰਦੀ ਨੇ ਇਹ ਫੈਸਲਾ ਕੀਤਾ, ਦੇਖੋ ਹੈਲਥ ਮਿਨਿਸਟਰ ਸਾਹਿਬ ਨਾਲ ਜਾਂ ਆਪਣੇ ਜਿਹੜੇ ਫਾਈਨੈਂਸ ਮਿਨਿਸਟਰ ਹੈ ਜਾਂ ਮੀਤ ਹੇਅਰ ਜੀ, ਬਹੁਤ ਸਾਰੀਆਂ ਮੀਟਿੰਗਾਂ ਪਿਛਲੇ ਤਿੰਨ ਸਾਲ ਦੇ ਵਿੱਚ ਹੋ ਗਈਆਂ, ਲਗਭਗ ਤੀਹ ਪੈਂਤੀ ਦੇ ਕਰੀਬ, ਲੇਕਿਨ ਉਹਨਾਂ ਮੀਟਿੰਗਾਂ ਦੇ ਵਿੱਚ ਨਿਕਲਿਆ ਕੁਛ ਨਹੀਂ। ਉਹ ਹਮੇਸ਼ਾ ਇਹੀ ਕਹਿੰਦੇ ਸੀਗੇ ਵੀ ਤੁਸੀਂ ਕੰਮ ਨਾ ਬੰਦ ਕਰੋ, ਆਪਾਂ ਤੁਹਾਡਾ ਹੱਲ ਕਰ ਦਾਂਗੇ, ਲੇਕਿਨ ਹਰ ਵਾਰ ਲਾਰੇ ਲੈ ਕੇ ਆਪਾਂ ਵਾਪਸ ਆਉਂਦੇ ਰਹੇ, ਲੇਕਿਨ ਕੋਈ ਫਾਇਦਾ ਨਹੀਂ ਹੋਇਆ। ਹੁਣ ਜਥੇਬੰਦੀ ਨੇ ਇਹ ਫੈਸਲਾ ਕੀਤਾ ਆ ਕਿ ਹੁਣ ਪੂਰੇ ਪੰਜਾਬ ਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮ ਆ ਜਿਹੜੇ ਕੰਮ ਨੂੰ ਬੰਦ ਕਰਨਗੇ, ਤੇ ਜਿਹਦੇ ਬਾਬਤ ਅੱਜ ਮਿਤੀ ਤੇਰਾਂ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮ ਸਿਵਲ ਸਰਜਨ ਦਫ਼ਤਰਾਂ ਦੇ ਵਿਖੇ ਇਕੱਠੇ ਹੋ ਕੇ ਧਰਨਾ ਮੁਜ਼ਾਹਰਾ ਕਰਨਗੇ। ਤੇ ਇਹਦੇ ਨਾਲ ਹੀ ਪੰਦਰਾਂ ਤਰੀਕ ਦਿਨ ਐਤਵਾਰ ਨੂੰ ਲੁਧਿਆਣੇ ਵਿਖੇ ਇੱਕ ਵੱਡੀ ਰੈਲੀ ਜਿਹੜੀ ਆ, ਵੱਡਾ ਕਾਫਲਾ ਜਿਹੜਾ ਕੱਢਿਆ ਜਾਏਗਾ ਤੇ ਪੰਜਾਬ ਸਰਕਾਰ ਦਾ ਉੱਥੇ ਜਲੂਸ ਕੱਢਿਆ ਜਾਏਗਾ। ਉਹਨਾਂ ਦੇ ਜਿਹੜੇ ਉੱਥੇ ਕੈਂਡੀਡੇਟ ਸੰਜੀਵ ਅਰੋੜਾ ਜੀ ਆ, ਉਹਨਾਂ ਨੂੰ ਵੀ ਆਪਾਂ ਦੋ ਵਾਰੀ ਮਿਲ ਕੇ ਆ ਗਏ ਆ, ਲੇਕਿਨ ਉਹਨਾਂ ਨੇ ਵੀ ਸਿਰਫ ਲਾਰੇ ਹੀ ਲਾਏ ਆ। ਲੇਕਿਨ ਹੁਣ Aam Admy Party ਦੀ ਜਿਹੜੀ ਅਸਲੀ ਸੱਚਾਈ ਹੈ ਉਹ ਆਪਾਂ ਲੋਕਾਂ ਸਾਹਮਣੇ ਲੈ ਕੇ ਆਵਾਂਗੇ ਪੰਦਰਾਂ ਤਰੀਕ ਨੂੰ।